ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਹੈਗਾ ਜੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ, ਗੁਰਪੁਰਬ ਦਿਹਾੜਾ ਜੀ। ਤੇ ਮੇਰੇ ਵੱਲੋਂ ਸਾਰਿਆਂ ਨੂੰ, ਸਾਡੀ YouTube family ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸਾਡੇ ਚੈਨਲ ਨੂੰ ਜਿਹੜੇ ਵੀ ਸਪੋਰਟ ਕਰਦੇ, ਸਾਡੀ ਵੀਡੀਓ ਨੂੰ ਦੇਖਦੇ ਜੀ, ਤੇ ਟੀਵੀ ਤੇ ਲਾ ਕੇ ਤੇ ਫੋਨਾਂ ਤੇ ਲਾ ਕੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਸਾਡੇ ਬਲੌਗਾਂ ਨੂੰ ਇੰਨਾ ਪਿਆਰ ਕਰਦੇ ਜੀ ਤੁਸੀਂ, ਤੇ ਤੁਸੀਂ ਐਵੇਂ ਹੀ ਸਾਨੂੰ ਸਪੋਰਟ ਕਰਿਓ ਤੇ ਤੁਹਾਨੂੰ ਅਸੀਂ ਐਵੇਂ ਹੀ ਵਧੀਆ ਵਧੀਆ ਬਲੌਗ ਦੇਈ ਜਾਵਾਂਗੇ। ਤੇ ਤੁਸੀਂ ਸਾਡੇ ਬਲੌਗਾਂ ਨੂੰ ਐਵੇਂ ਹੀ ਇੰਜੋਏ ਕਰੋ ਤੇ ਤੁਹਾਨੂੰ ਇਹ ਤੋਂ ਵੀ ਜ਼ਿਆਦਾ ਵਧੀਆ ਵਧੀਆ ਬਲੌਗ ਦੇਣੇ ਦੀ ਕੋਸ਼ਿਸ਼ ਕਰੂੰਗੀ ਵੀ ਅਸੀਂ ਤੁਹਾਨੂੰ ਇਹ ਤੋਂ ਵੀ ਵਧੀਆ ਵਧੀਆ ਬਲੌਗ ਦਈਏ ਜੀ। ਤੇ ਚਲੋ ਜੀ, ਅੱਜ ਅਸੀਂ ਗਏ ਸੀਗੇ ਚੁੰਨੀ ਕਲਾਂ ਸ਼ੋਪਿੰਗ ਜੀ ਕਰਨੀ ਸੀਗੀ ਘਰ ਸਮਾਨ ਦੀ ਥੋੜ੍ਹੀ ਜਿਹੀ, ਤੇ ਤੁਹਾਨੂੰ ਬਲੌਗ 'ਚ ਦੇਖਣ ਨੂੰ ਮਿਲੂਗਾ। ਤੇ ਬਾਕੀ ਉਹ ਤੋਂ ਬਾਅਦ ਅਸੀਂ ਘਰ ਆ ਗਏ ਸੀਗੇ ਤੇ ਘਰ ਦਾ ਕੰਮ ਕਾਰ ਕਰਿਆ ਤੇ ਰਾਤ ਦਾ ਡਿਨਰ ਕਰਿਆ, ਤੇ ਤੁਹਾਨੂੰ ਸਾਰਾ ਕੁਝ ਬਲੌਗ 'ਚ ਦੇਖਣ ਨੂੰ ਮਿਲੂਗਾ। ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ ਤੇ ਸਾਨੂੰ ਸਾਰਾ ਬਲੌਗ ਦੇਖ ਕੇ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਬਲੌਗ ਲੱਗਿਆ, ਕਿਵੇਂ ਦੀ ਸ਼ੋਪਿੰਗ ਲੱਗੀ, ਕਮੈਂਟਾਂ ਜ਼ਰੂਰ ਦੱਸਿਓ ਜੀ। ਤੇ ਚਲੋ ਜੀ, ਅੱਗੇ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਲਓ ਜੀ, ਮਿਲੋ ਜੀ ਸਾਡੀ ਹਰਸਿਮਰਨ ਨਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਲੱਗੀ ਜੀ ਡਾਕਟਰ ਨਾਲ ਖੇਲਣ।
ਡਾਕਟਰ ਵਾਲਾ ਖੇਲਣ ਲੱਗਿਆ?
ਹਾਂ, ਆ ਦੇਖ, ਤੇਰਾ ਚੱਕ ਕਵਰ।
ਮੈਨੂੰ ਚੈੱਕ ਕਰੂੰਗਾ?
ਹਾਂ।
ਕਰ ਲੈ ਵੇ।
ਆਈ ਈ।
ਕਾ ਹੋ ਗਿਆ ਮੈਨੂੰ, ਬੁਖਾਰ ਹੋ ਗਿਆ?
ਹਾਂ।
ਦਵਾਈ ਦਊਂਗਾ ਫਿਰ?
ਦਵਾਈ, ਹਾਂ, ਦਵਾਈ ਦਊਂਗੀ।
ਅੱਛਾ, ਕਾ ਦਵਾਈ ਦਊਂਗਾ?
ਦਊਂਗੀ।
ਹੈ?
ਦਊਂਗੀ।
ਓਏ, ਡਾਕਟਰ ਬਣੂੰਗਾ ਤੂੰ?
ਹਾਂ।
ਸੱਚੀ ਹੋ?
ਹਾਂ।
ਹਾਂ ਹਾਂ, ਖਾ ਲਿਆ। ਸਾਡੀ ਚੀਮੂ ਬਣ ਗਈ ਭਾਈ ਡਾਕਟਰ। ਅੱਜ ਡਾਕਟਰ ਕਿੱਟ ਲੈ ਕੇ ਆਈ ਜੀ। ਹਾਂ।
ਦੱਸ ਮਾਮਾ।
ਹੂੰ।
ਮਾਮਾ।
ਡਾਕਟਰ ਬਣਨਾ।
ਇੰਜੈਕਸ਼ਨ ਹੈ ਤਾਂ ਪੁੱਤ।
ਹਾਂ।
ਆ ਇੰਜੈਕਸ਼ਨ ਹੈ।
ਦੱਸ ਨਾ।
ਹਾਂ।
ਆਈ ਦੱਸ।
ਉਸ ਤਰ੍ਹਾਂ ਹੀ ਜਿਹਦਾ ਕਹਿੰਦਾ ਹੁੰਦਾ ਤੂੰ ਵੀ ਡਾਕਟਰ ਨੇ ਲਾਈ ਸੂਈ।
ਡਾਕਟਰ ਨੇ ਲਾਈ ਸੂਈ ਹੈ।
ਹਾਂ, ਬੋਲੀ ਕਿਸ ਤਰ੍ਹਾਂ ਬੋਲਦਾ ਹੁੰਦਾ ਇੰਨਾ ਵਧੀਆ? ਸ਼ੁਰੂ ਤੋਂ ਬੋਲ ਕੇ ਦੱਸ।
ਡਾਕਟਰ ਨੇ ਲਾਈ ਸੂਈ, ਤੂੰ ਹਵਾ ਸੂਈ। ਦਸ, ਹੱਥ ਕਰ, ਹੱਥ ਕਰ।
ਤੇ ਲਓ ਜੀ, ਇੱਧਰ ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਹਰ ਠੰਡ ਬਹੁਤ ਹੈ ਨਾ, ਮੋਟਰਸਾਈਕਲ 'ਤੇ ਠੰਡ ਸੂਰਜ ਚੜ ਗਿਆ।
ਬਹੁਤ ਠੰਡ ਹੈ ਜੀ।
ਆਂਦੇ ਹੀ ਚਾਹ ਬਣਾ ਲਈ ਜੀ, ਅਸੀਂ ਤਾਂ ਚਾਹ ਲੱਗੇ ਪੀਣ ਜੀ। ਮੈਂ ਕਿਹਾ ਪਹਿਲਾਂ
ਆਜੋ ਜੀ, ਤੁਸੀਂ ਪੀ ਲਓ ਚਾਹ ਜੀ।
ਗਰਮ ਗਰਮ ਚਾਹ ਪੀ ਲਈਏ ਜੀ।
ਹਾਂਜੀ, ਬਸ ਚਾਹ ਹੁਣ ਕਰੀ ਹੈ ਇਹਨਾਂ ਨੇ, ਉਹ ਲੱਗੇ ਜੀ ਪੀਣ।
ਮੈਂ ਕਿਹਾ ਪਹਿਲਾਂ ਆ ਕੇ ਸ਼ਾਪਿੰਗ ਵਗੈਰਾ ਸਾਰਾ ਕੁਝ ਅਸੀਂ ਬਾਅਦ ਚ ਦਿਖਾਉਂਗੇ ਜੀ ਵੀ ਅਸੀਂ ਕਿਆ ਸ਼ਾਪਿੰਗ ਕਰੀਏ। ਪਹਿਲਾਂ ਤਾਂ ਚਾਹ ਪੀ ਲਈਏ ਜੀ, ਠੰਡ ਬਹੁਤ ਚੜ ਗਈ ਸੀਗੀ ਮੋਟਰਸਾਈਕਲ ਤੇ।
ਤੁਹਾਨੂੰ ਚੜਾ ਦੇ।
ਵੈਸੇ ਤਾਂ ਅੱਜ ਧੁੱਪ ਵਧੀਆ ਨਿਕਲੀ ਸੀਗੀ ਅੱਜ ਕਾਫੀ ਦਿਨ ਬਾਅਦ, ਮੈਨੂੰ ਲੱਗਦਾ ਕਾਫੀ ਦਿਨ ਹੋ ਗਏ ਧੁੱਪ ਪੈਂਦੇ ਨੂੰ, ਬਹੁਤ ਟਾਈਮ, ਬਹੁਤ ਦਿਨ ਬਾਅਦ ਨਿਕਲੀ ਧੁੱਪ ਨਾ।
6-7 ਦਿਨ ਹੋ ਗਏ। 6-7 ਦਿਨ ਹੋ ਗਏ ਮੌਸਮ ਨੂੰ ਖਰਾਬ ਹੋਏ ਨੂੰ, ਅੱਜ ਨਿਕਲੀ ਧੁੱਪ।
ਆਪਾਂ ਨੂੰ ਦਸ ਕਟੋ ਹਰ ਹੱਥ ਕਰ।
ਯਾਰ ਹੁਣ ਫਿਰ ਸਾਫ਼ ਹੋ ਜਾਵੇ ਜੀ ਮੌਸਮ, ਫਿਰ ਬੱਦਲ ਜਿਹਾ ਹੈਗਾ ਮਾੜਾ ਮੋਟਾ। ਹੁਣ ਆਇਆ ਵੀ ਕੱਲ੍ਹ ਨੂੰ ਫੇਰ ਮੌਸਮ ਖਰਾਬ ਹੈ।
ਹਾਂ।
ਹਾਂ ਜੀ, ਮੀਂਹ ਕਰਕੇ ਹੋ ਗਿਆ।
ਤੇ ਚਲੋ ਜੀ, ਪਹਿਲਾਂ ਤਾਂ ਅਸੀਂ ਪੀ ਲਈਏ ਜੀ ਚਾਹ।
ਤੂੰ ਵੀ ਹੱਥ ਕਰ।
ਤੇ ਫਿਰ ਤੁਹਾਨੂੰ ਦਿਖਾਉਂਗੇ ਜੀ ਅਸੀਂ ਸ਼ਾਪਿੰਗ, ਵੀ ਅਸੀਂ ਕਿਆ ਸ਼ਾਪਿੰਗ ਕਰਕੇ ਲੈ ਕੇ ਆਏ ਨਾ ਸ਼ਿਮੂ।
ਅੱਛਾ, ਅੱਜ ਤੱਕ ਆਵੋ।
ਹਜੇ ਨਹੀਂ, ਹਜੇ ਪਹਿਲੇ ਚਾਹ ਪੀ ਲਈਏ, ਫਿਰ ਦਿਖਾਉਂਗੇ ਲੱਡੂ, ਠੀਕ ਹੈ?
ਹਾਂ, ਠੀਕ ਹੈ। ਪਾਪਾ ਨੂੰ ਚੈੱਕ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅੱਜ ਜਿਹੜੀ ਅਸੀਂ ਸ਼ਾਪਿੰਗ ਕਰਕੇ ਲੈ ਕੇ ਆਏ, ਜਿੰਨੀ ਵੀ ਸ਼ਾਪਿੰਗ ਕਰਕੇ ਲੈ ਕੇ ਆਏ ਸੀ ਘਰ ਸਮਾਨ ਦੀ, ਜਿਹੜੇ ਸਾਡਾ ਰਹਿੰਦਾ ਸੀਗਾ। ਪਹਿਲਾਂ ਤੁਹਾਨੂੰ ਪਤਾ ਹੀ ਸੀ, ਥੋੜ੍ਹਾ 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 ਲੈ ਕੇ ਆਉਣ ਲੱਗੀ ਜੀ ਸਮਾਨ, ਤੇ ਕੋਈ ਨਾ ਕੋਈ ਸਮਾਨ ਰਹਿ ਹੀ ਜਾਂਦਾ। ਤੇ ਹੁਣ ਅਸੀਂ ਅੱਜ ਫੇਰ ਸ਼ਾਪਿੰਗ ਕਰਕੇ ਲਿਆਏ ਜੀ ਘਰ ਸਮਾਨ ਦੀ। ਤੇ ਤੁਹਾਨੂੰ ਮੈਂ ਵੀਡੀਓ 'ਚ ਸਾਰਾ ਕੁਝ ਦਿਖਾਉਂਗੀ ਵੀ ਅਸੀਂ ਕਿਆ ਕਿਆ ਸ਼ਾਪਿੰਗ ਕਰਕੇ ਲਿਆਏ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀ ਸ਼ਾਪਿੰਗ ਕਿਵੇਂ ਦੀ ਲੱਗਦੀ, ਵਧੀਆ ਲੱਗਦੀ। ਤੇ ਅਸੀਂ ਬਲੌਗ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਂਦੇ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡਾ ਬਲੌਗ ਦੇਖਣ ਲਈ ਤੇ ਸਾਨੂੰ ਇੰਨੀ ਜ਼ਿਆਦਾ ਸਪੋਰਟ ਕਰਨ ਲਈ ਜੀ। ਤੇ ਚਲੋ ਜੀ, ਹੁਣ ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ ਜੋ ਅਸੀਂ ਸ਼ਾਪਿੰਗ ਕਰਕੇ ਲੈ ਕੇ ਆਏ ਜੀ। ਤੇ ਆ ਜਾਓ ਜੀ, ਪਹਿਲਾਂ ਤਾਂ ਤੁਹਾਨੂੰ ਦਿਖਾਈਏ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਕੁੱਕਰ ਤੋਂ ਸ਼ੁਰੂਆਤ ਕਰਦੇ ਜੀ। ਤੇ ਅਸੀਂ ਲਿਆਏ, ਸਾਡੇ ਕੋਲ ਕੁੱਕਰ ਪਹਿਲਾਂ ਖਰਾਬ ਹੋ ਗਿਆ ਸੀਗਾ, ਤੁਹਾਨੂੰ ਦੱਸਿਆ ਸੀਗਾ, ਇੱਕ ਮੇਰੇ ਕੋਲ ਜ਼ਿਆਦਾ ਹੀ ਬੜਾ ਸੀਗਾ ਜੀ, ਜੋ ਮੇਰੇ ਸਮਾਨ 'ਚ ਆਇਆ ਸੀਗਾ, ਉੱਦਾਂ ਤਾਂ ਮੈਨੂੰ ਮੰਮੀ ਨੇ ਲਿਆ ਸੀਗਾ, ਉਹ ਹੈ ਸੀਗਾ ਜੀ 5 ਲੀਟਰ ਦਾ ਕੁੱਕਰ ਹੈ, ਉਹ ਜ਼ਿਆਦਾ ਹੀ ਬੜਾ ਸੀਗਾ ਜੀ। ਤੇ ਆਪਾਂ ਇੰਨੇ ਜਣੇ ਹੈ ਨਹੀਂ ਸੀਗੇ, ਤੇ ਮੈਨੂੰ ਇੰਨਾ ਬੜਾ ਕੁੱਕਰ 'ਚ ਸਬਜ਼ੀ ਬਣਾਉਣ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ। ਤੇ ਅਸੀਂ ਅੱਜ ਲੈ ਕੇ ਆਏ ਛੋਟਾ ਕੁੱਕਰ, ਯਾਨੀ ਕਿ ਮੈਂ ਉਹਨਾਂ ਨੂੰ ਪੁੱਛਿਆ ਸੀਗਾ, ਮੈਂ ਕਿਹਾ ਕਿ ਕਹਿੰਦੇ 2 ਲੀਟਰ ਦਾ ਹੈਗਾ, ਕਹਿੰਦੇ 2 ਦਾ ਤਾਂ ਨਹੀਂ ਹੈਗਾ, 3 ਦਾ ਮਿਲਿਆ ਸੀਗਾ, ਤੇ 3 ਦਾ ਅਸੀਂ ਲੈ ਕੇ ਆਂਦਾ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਇਹਨੂੰ। ਤੇ ਉੱਧਰ ਸਾਡੀ ਸਿੰਮੂ ਲੈ ਕੇ ਆਈ ਖਿਡੌਣੇ ਇਕੱਠੇ ਕਰਕੇ ਲਿਆਈ ਆਪਣਾ ਡਾਕਟਰ, ਤੇ ਪਤਾ ਨਹੀਂ ਹੋਰ ਕਿਆ ਗੱਡੀਆਂ ਕਾਰਾਂ ਜੀ ਚੱਕ ਕੇ ਲੈ ਕੇ ਆਈ ਹੈ ਜੀ। ਆਹ ਰੱਖਿਆ ਹੋਇਆ ਇਹਨਾਂ ਨੇ, ਇੱਕ ਆਹ ਲੈ ਕੇ ਆਈ, ਪਤਾ ਨਹੀਂ ਮਗਰਮੱਛ ਜੇ, ਇਹਨਾਂ ਵਿੱਚੋਂ ਖਾਣੇ ਵਾਸਤੇ ਮਿਲਦੀਆਂ ਜਿਹੜੀਆਂ ਰੰਗ ਬਰੰਗੀਆਂ ਜੀ ਵਿੱਚ ਹੁੰਦੀਆਂ ਗੋਲੀਆਂ ਜੀ, ਪਤਾ ਨਹੀਂ ਕਿਆ ਕਹਿੰਦੇ ਇਹਨਾਂ ਨੂੰ, ਹੁਣ ਮੈਨੂੰ ਪਤਾ ਨਹੀਂ ਜੀ। ਉਹ ਲੈ ਕੇ ਆਈ, ਇੱਕ ਆਹ ਲੈ ਕੇ ਆਈ ਜੀ ਆਹ, ਤੇ ਇੱਕ ਇਹ ਡਾਕਟਰ ਕਿੱਟ ਜੀ ਲੈ ਕੇ ਆਈ ਜੀ, ਹਨਾ? ਕਿਹਦਾ ਇਲਾਜ ਕਰਨਾ ਹੈ ਤੇ? ਹੈਂ ਪੁੱਤ? ਤਾਂ ਮੈਨੂੰ ਦੱਸ ਕਿਹਦਾ ਇਲਾਜ ਕਰੂੰਗਾ ਮੇਰਾ ਪੁੱਤ?
ਤੇਰਾ।
ਮੇਰਾ?
ਹਾਂ।
ਮੈਨੂੰ ਕਿਆ ਹੋਇਆ?
ਤੇਰਾ ਬੁਖਾਰ ਹੋ ਗਿਆ।
ਮੈਨੂੰ ਬੁਖਾਰ ਹੋ ਗਿਆ?
ਹਾਂ।
ਤੇ ਆਹ ਲੈ ਕੇ ਆਏ ਜੀ ਅਸੀਂ ਕੁੱਕਰ। ਤੇ ਤੁਸੀਂ ਕਿਹਾ ਸੀਗਾ ਵੀ ਸਾਨੂੰ ਬਹੁਤ ਪਸੰਦ ਕਰਦੇ ਸੀਗੇ ਕਮੈਂਟ ਵੀ ਨੌਨ ਸਟੀਲ ਲੈ ਕੇ ਆਏ, ਤੇ ਅਸੀਂ ਉਹੀ ਕੁੱਕਰ ਲੈ ਕੇ ਆਏ। ਤੇ ਆਹ ਜੀ ਤੁਹਾਨੂੰ ਦਿਖਾਈਏ, ਤੇ ਅਸੀਂ ਆਹ ਲੈ ਕੇ ਆਏ ਜੀ 3 ਲੀਟਰ ਦਾ ਕੁੱਕਰ। ਤੇ ਬਿਲਕੁਲ ਭਾਰੀ ਹੈ ਜੀ, ਯਾਨੀ ਕਿ ਜ਼ਿਆਦਾ ਉਹ ਨਹੀਂ ਹੈਗਾ, ਹਲਕਾ ਜਿਹਾ, ਤੇ ਸਟੀਲਨੈਸ ਹੈ ਜੀ। ਤੇ ਇਹਦੇ ਵਿੱਚ ਨਾ ਤਾਂ ਸਬਜ਼ੀ ਵਗੈਰਾ ਨੀਚੇ ਲੱਗੂਗੀ ਜੀ। ਤੇ ਤੁਸੀਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਵਧੀਆ ਲੈ ਕੇ ਆਈ ਜੀ ਮੈਂ। ਤੇ ਆਹ ਹੈਗਾ ਜੀ ਇਹਦਾ ਬ੍ਰਾਂਡ ਕੁੱਕਰ ਦਾ, ਤੇ ਸਟੀਲਨੈਸ ਹੈ ਜੀ, ਸਟੀਲਨੈਸ ਸਟੀਲ ਹੈ ਕੁੱਕਰ। ਤੇ ਆਹ ਹੈਗਾ ਕੁੱਕਰ ਤੇ ਨਾਲ ਹੀ ਇਹਦਾ ਢੱਕਣ ਹੈ ਜੀ ਆਹ।
ਤੇ ਮੈਂ ਕਿਹਾ ਅਸੀਂ ਹੈਗੇ ਆ ਜੀ ਚਾਰ ਜਣੇ ਆ ਜੀ ਅਸੀਂ ਸੁੱਖ ਨਾਲ, ਤੇ ਸਾਡੇ ਇੰਨੀ ਸਬਜ਼ੀ ਬਹੁਤ ਹੁੰਦੀ ਜੀ, ਸਾਨੂੰ ਤਾਂ ਬੜਾ ਕੁੱਕਰ ਦੀ ਬਹੁਤ ਜ਼ਿਆਦਾ ਦਿੱਕਤ ਹੁੰਦੀ ਸੀਗੀ। ਤੇ ਮੈਂ ਕਿਹਾ ਮੈਂ ਦੇਖ ਕੇ ਲੈ ਕੇ ਆਈ ਵੀ ਜਿਹਦੇ 'ਚ ਸਾਡੀ ਇੰਨਾ ਕੁ ਛੋਟਾ ਜਿਹਾ ਕੁੱਕਰ ਲੈ ਕੇ ਆਈ ਵੀ ਜਿਹਦੇ 'ਚ ਸਾਨੂੰ ਸਬਜ਼ੀ ਬਣ ਜਾਇਆ ਕਰੇ, ਸਾਡੀ ਚਾਰ ਜਣਿਆਂ ਦੀ ਸਬਜ਼ੀ ਜੀ। ਤੇ ਚਲੋ ਜੀ, ਇੱਕ ਆਹ ਲਿਆਂਦਾ ਸੀਗਾ ਜੀ ਅਸੀਂ ਕੁੱਕਰ। ਤੇ ਅਸੀਂ ਇਹਨੂੰ ਵੀ ਪੈਕਿੰਗ ਜੀ ਬਾਅਦ ਚ ਕਰੂੰਗੇ। ਚਲੋ ਮੈਂ ਤੁਹਾਨੂੰ ਨਾਲ ਦੀ ਨਾਲ ਪਹਿਲਾਂ ਸਾਰਾ ਸਮਾਨ ਦਿਖਾ ਦੇਵਾਂ ਤੇ ਇਹਨੂੰ ਅਸੀਂ ਦੇਖਦੇ ਹਾਂ ਜੀ ਬਾਅਦ ਚ। ਇਹਦੀ ਪੈਕਿੰਗ ਬਾਅਦ ਚ ਕਰੂੰਗੇ ਜੀ ਅਸੀਂ। ਆ ਜੀ ਤੁਹਾਨੂੰ ਹੁਣ ਦਿਖਾ ਦੂੰਗੀ ਅਸੀਂ ਕਿਆ ਲੈ ਕੇ ਆਏ ਜੀ।
ਆ ਕਰ ਪਾਣੀ।
ਤੇ ਨੋ, ਉੱਪਰ ਨਹੀਂ ਗਿਰਨਾ ਪੁੱਤ, ਗਿੱਲਾ ਹੋ ਗਿਆ, ਕੱਪੜੇ ਗਿੱਲੇ ਹੁੰਦੇ ਲਾਡੋ। ਮੈਂ ਨਹੀਂ ਕਰਨਾ ਹੈਗਾ, ਤੂੰ ਪੀ ਜਾ। ਤੇ ਇੱਕ ਆਹ ਲੈ ਕੇ ਆਏ ਸੀਗੇ ਜੀ ਅਸੀਂ ਛਾਨਣੀ, ਤੇ ਆਟਾ ਛਾਨਣ ਵਾਲੀ ਖਰਾਬ ਹੋ ਗਈ ਸੀਗੀ ਜੀ ਸਾਡੀ, ਤੇ ਉਹਦੇ ਵਿੱਚ ਇਹਨੂੰ ਜਦੋਂ ਉਹ ਹੋ ਗਈ ਸੀਗੀ, ਜਾਲੀ ਜਿਹੀ ਖਰਾਬ ਹੋ ਗਈ ਸੀਗੀ, ਆਟਾ ਛਾਣਦੀ ਨਹੀਂ ਸੀਗੀ ਵਧੀਆ। ਤੇ ਇੱਕ ਆਹ ਲੈ ਕੇ ਆਂਦੀ ਜੀ ਅਸੀਂ, ਤੇ ਇੱਕ ਆਹ ਲੈ ਕੇ ਆਏ ਜੀ ਅਸੀਂ ਨੂਨਦਾਨੀ। ਤੇ ਇਹਦੇ ਵਾਸਤੇ ਸਾਨੂੰ ਡੇਲੀ ਯੂਜ਼ ਵਾਸਤੇ ਚਾਹੀਦੀ ਹੈ। ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੀ, ਮੈਨੂੰ ਵਧੀਆ ਲੱਗੀ। ਇੱਕ ਉਹ ਸਟੀਲ ਵਾਲੀ ਦਿਖਾਉਂਦੇ ਸੀਗੇ, ਤੇ ਪਹਿਲਾਂ ਤਾਂ ਮੈਂ ਉਹਨਾਂ ਨੂੰ ਪੁੱਛਿਆ ਸੀ, ਮੈਂ ਇਹ ਲੱਕੜੀ ਵਾਲੀ ਚੱਲਦੀ ਜੀ, ਲੱਕੜ ਵਾਲੀ ਜ਼ਿਆਦਾ ਵਧੀਆ ਲੱਗਦੀ ਜੀ। ਤੇ ਉਹ ਕਹਿੰਦੇ ਵੀ ਸਾਡੇ ਕੋਲ ਹੈ ਨਹੀਂ ਉਹ, ਵੀ ਅਸੀਂ ਤੁਹਾਨੂੰ ਮੰਗਵਾ ਦੂੰਗੇ।
ਮੈਨੂੰ ਵੀ ਪਿਆਰ ਹੋ ਗਿਆ।
ਮੈਂ ਕਿਹਾ ਚਲੋ ਜੀ, ਫਿਰ ਓਨਾ ਚਿਰ ਆਪਾਂ ਇਹਦੇ ਨਾਲ ਹੀ ਸਾਰ ਲੈਂਦੇ ਜੀ। ਤੇ ਫਿਰ ਮੈਂ ਆਹ ਲੈ ਕੇ ਆਈ ਸੀਗੀ ਜੀ। ਤੇ ਫਿਰ ਮੈਂ ਕਿਹਾ
ਪਹਿਲਾਂ ਮੈਨੂੰ ਵੀ ਦੇਖਣ ਕਰਨੇ ਦੇਖਾਂਗਾ।
ਦੇਖੋ, ਆਹ ਲੈ ਕੇ ਆਏ ਜੀ ਅਸੀਂ। ਤੇ ਤੁਸੀਂ ਦੇਖੋ ਕਲਰ ਦਿਖਾ, ਕਲਰ ਵੀ ਬਹੁਤ ਵਧੀਆ ਹੈ ਤੇ ਦੇਖੋ ਕਿੰਨੀ ਵਧੀਆ ਹੈ ਜੀ।
ਇਹ
ਤੇ ਤੁਸੀਂ ਮੈਨੂੰ ਕਮੈਂਟਾਂ ਜ਼ਰੂਰ ਦੱਸਿਓ ਵੀ ਵਧੀਆ ਹੈ ਜੀ। ਤੇ ਆਹ ਦੇਖੋ ਜੀ ਇਹਦੇ ਨਾਲ ਬਾਕਸ, ਤੇ ਆਹ ਚਮਚ ਹੈ ਜੀ। ਤੇ ਮੈਂ ਕਿਹਾ ਆਪਾਂ ਨੂੰ ਛੋਟੇ ਛੋਟੇ ਡੱਬੇ ਜਿਸ ਤਰ੍ਹਾਂ ਯੂਜ਼ ਕਰਨੇ ਪੈਂਦੇ ਜੀ, ਤੇ ਫਿਰ ਮੈਂ ਨੂਨਦਾਨੀ ਵੀ ਲਈ ਸੀਗੀ। ਤੇ ਮੈਂ ਕਿਹਾ ਜੀ
ਠੰਡ ਪਾਊਗਾ।
ਆ ਜਾਓ ਜੀ ਤੁਹਾਡੀ ਮਸਾਲੇਦਾਨੀ। ਤੇ ਇੱਕ ਆਹ ਲੈ ਕੇ ਆਏ ਸੀਗੇ ਜੀ ਅਸੀਂ ਤਵਾ, ਤੇ ਤਵੀ ਤੀ ਸਾਡੀ ਡੰਡੀ ਟੁੱਟ ਗਈ ਸੀਗੀ, ਤੇ ਇੱਕ ਆਹ ਤਵਾ ਲਿਆਂਦਾ ਜੀ ਅਸੀਂ। ਤੇ ਹੋਰ ਕੀ ਹੈ ਜੀ, ਇੱਕ ਚਿਮਟਾ, ਤੇ ਸਾਡੇ ਕੋਲ ਚਿਮਟਾ ਹੈਗਾ ਸੀਗਾ ਇੱਕ ਬੜਾ ਹੈ ਜੀ, ਉਹ ਚੁੱਲ੍ਹੇ ਪਰ ਜੇ ਕੰਮ ਕੁਮ ਕਰਦੇ ਜੀ ਉਹਦੇ ਵਾਸਤੇ ਯੂਜ਼ ਸੀਗਾ। ਤੇ ਇਹ ਮੈਂ ਲਈ ਗੈਸ ਵਾਸਤੇ, ਮੈਂ ਕਿਹਾ ਜੀ ਗੈਸ ਵਾਸਤੇ ਕੰਮ ਆ ਜਾਊਗਾ ਜੀ ਆਹ। ਤੇ ਹੋਰ ਕੀ ਹੈ ਜੀ, ਇੱਕ ਹੈਗੀ ਜੀ ਝਾਰਨੀ, ਜਿਵੇਂ ਆਪਾਂ ਪਕੌੜੇ ਪਕੂੜੇ ਬਣਾਉਣੇ ਹੁੰਦੇ, ਪੂਰੀਆਂ ਬਣਾਉਣੀਆਂ ਹੁੰਦੀਆਂ ਤੇ ਉਹਦੇ ਵਾਸਤੇ ਕੰਮ ਆ ਜਾਂਦੀ ਆ। ਤੇ ਸਾਡੇ ਕੋਲ ਆ ਵੀ ਹੈਗੀ, ਪਰ ਦੂਸਰੀ ਵਾਲੀ ਸੀਗੀ ਉਹ, ਜਿਸ ਤਰ੍ਹਾਂ ਆਪਾਂ ਨੂੰ ਗੋਲ ਹੁੰਦੀ, ਜਿਸ ਤਰ੍ਹਾਂ ਜਿਹਨਾਂ ਦੇ ਵਿੱਚ ਉਹ ਥੋੜ੍ਹੀ ਜਿਹੀ ਗਲੀਆਂ ਗਲੀਆਂ ਜਿਹੀ ਹੁੰਦੀ ਆ, ਉਹ ਹੈਗੀ ਆ ਸਾਡੇ ਕੋਲ।
ਵੇਖੋ ਨਾ ਚਾਕਲੇਟ ਹੋ ਸਾਰਾ
ਤੇ ਉਹ ਮੈਂ ਕਿਹਾ ਜਿਸ ਤਰ੍ਹਾਂ ਆਪਾਂ ਨੂੰ ਗੋਲ ਜਿਹੀ ਹੁੰਦੀ, ਕੋਈ ਸਮਾਨ ਚੱਕਣਾ ਤੇ ਉਹਦੇ ਵਿੱਚ ਹੋ ਜਾਂਦੀ ਜੀ, ਇਸ ਤਰ੍ਹਾਂ ਵਧੀਆ ਹੁੰਦੀ ਸੀ। ਆਹ ਵਾਲੀ ਜਾਲੀ ਵਾਲੀ ਮੈਂ ਆਹ ਲੈ ਕੇ ਆਈ ਜੀ, ਤੇ ਉਹ ਮੈਨੂੰ ਥੋੜ੍ਹੀ ਜਿਹੀ ਸਹੀ ਨਹੀਂ ਲੱਗਦੀ ਸੀਗੀ। ਤੇ ਇਹ ਆਹ ਲਿਆਂਦੀ ਜੀ ਅਸੀਂ ਸ਼ੋਪਿੰਗ ਕਰਕੇ। ਤੇ ਥੋੜ੍ਹੀ ਜਿਹੀ ਹੋਰ ਹੈ, ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦੀ ਹਾਂ ਜੀ। ਤੇ ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ, ਮੈਂ ਤੁਹਾਨੂੰ ਜੇ ਤੁਸੀਂ ਮੈਨੂੰ ਦੱਸੋਗੇ ਵੀ ਕਮੈਂਟਾਂ 'ਚ ਮੇਰੀ ਸ਼ੋਪਿੰਗ ਵਧੀਆ ਹੁੰਦੀ ਤੇ ਮੈਂ ਤੁਹਾਨੂੰ ਦਿਖਾਇਆ ਕਰੂੰਗੀ ਜੀ ਆਪਣੀ ਸ਼ੋਪਿੰਗ। ਜੇ ਤੁਸੀਂ ਮੈਨੂੰ ਕਹੋਗੇ ਵੀ ਵਧੀਆ ਨਹੀਂ ਸ਼ੋਪਿੰਗ ਕਰਦੇ ਜੀ, ਤੇ ਫਿਰ ਮੈਂ ਨਹੀਂ ਦਿਖਾਇਆ ਕਰੂੰਗੀ ਜੀ ਤੁਹਾਨੂੰ।
ਪੱਲਾ ਦਵਾਈ ਲੈ ਲੋ ਪੱਟੋ ਪਾਣੀ ਪੀਓ।
ਪਰ ਵੈਸੇ ਤੁਸੀਂ ਮੈਨੂੰ ਬਹੁਤ ਵਧੀਆ ਕਹਿੰਦੇ ਵੀ ਤੁਸੀਂ ਸ਼ੋਪਿੰਗ ਬਹੁਤ ਵਧੀਆ ਕਰਦੇ, ਤੇ ਮੈਂ ਸ਼ੋਪਿੰਗ ਤਾਂ ਹੀ ਤੁਹਾਨੂੰ ਦਿਖਾ ਦੂੰਗੀ। ਤੇ ਮੈਂ ਇੱਕ ਆਹ ਡੱਬੇ ਲਿਆਂਦੇ ਸੀਗੇ ਤੇ ਮੈਂ ਕਿਹਾ ਜਿਵੇਂ ਕਿ ਕੋਈ ਵੀ ਜਿਸ ਤਰ੍ਹਾਂ ਹੋਰ ਸਮਾਨ ਹੁੰਦਾ ਜੀ, ਆਪਾਂ ਬਾਕੀ ਜਿਸ ਤਰ੍ਹਾਂ ਆਪਾਂ ਨੇ ਹਲਦੀ ਵਗੈਰਾ ਜਿਹੜੀ ਡੇਲੀ ਯੂਜ਼ ਵਾਸਤੇ ਹੁੰਦੀ ਹੈ, ਇਹ 'ਚ ਪਾ ਲਓ, ਤੇ ਜੋ ਜਿਸ ਤਰ੍ਹਾਂ ਐਕਸਟਰਾ ਬਚ ਜਾਂਦੀ, ਜਿਸ ਤਰ੍ਹਾਂ ਹਲਦੀ, ਨਮਕ ਨੁਮਕ ਵਗੈਰਾ, ਤਾਂ ਅਸੀਂ ਉਹ ਡੱਬਿਆਂ 'ਚ ਪਾ ਕੇ ਰੱਖ ਸਕਦੇ ਜੀ। ਤੇ ਜਿੰਨਾ ਕੁ ਆਪਾਂ ਨੂੰ ਲੋੜ ਹੈ ਤੇ ਇਹਦੇ ਤੋਂ ਕੱਢ ਕੇ ਇਹਦੇ 'ਚ ਪਾ ਸਕਦੇ ਜੀ ਅਸੀਂ। ਤੇ ਬਾਕੀ ਆਪਾਂ ਜ਼ਰੂਰੀ ਨਹੀਂ ਇਹ 'ਚ ਹਲਦੀ ਵਗੈਰਾ ਹੀ ਪਾਣੀ, ਕੋਈ ਹੋਰ ਸਮਾਨ ਵੀ ਪਾ ਲਓ, ਹੋਰ ਸਮਾਨ ਵੀ ਪਾ ਸਕਦੇ ਜਿਸ ਤਰ੍ਹਾਂ ਅਸੀਂ। ਤੇ ਆਹ ਚਾਰ ਪੀਸਾਂ ਦਾ ਡੱਬੇ ਲਿਆਂਦੇ ਸੀਗੇ ਜੀ। ਤੇ ਇੱਕ ਆਹ ਲਿਆਂਦਾ ਜੀ ਫਲਾਵਰ ਪੋਟ। ਤੇ ਆਹ ਦੱਸੋ ਜੀ ਕਿਵੇਂ ਦਾ ਜੀ? ਮੈਨੂੰ ਇਹ ਮੈਂ ਲਿਆਂਦਾ ਸੀਗਾ ਜੀ, ਜਿਵੇਂ ਸਾਡੇ ਕੋਲ ਟੇਬਲ ਪਿਆ ਹੈ ਜੀ ਉਰੇ, ਤੇ ਇਹਦੇ 'ਤੇ ਅਸੀਂ ਰੱਖ ਲਿਆ ਕਰੂੰਗੇ ਜੀ ਐਵੇਂ, ਤੇ ਵਧੀਆ ਲੱਗਦਾ ਜੀ ਟੇਬਲ ਤੇ ਰੱਖਿਆ ਵਾ ਜੀ ਆਹ। ਤੇ ਜਿਹੜਾ ਅਸੀਂ ਕੱਲ੍ਹ ਰੱਖਿਆ ਸੀਗਾ ਉਹ ਥੋੜ੍ਹਾ ਜਿਹਾ ਬੜਾ ਸੀਗਾ, ਤੇ ਫਿਰ ਮੈਂ ਕਿਹਾ ਚਲੋ ਉਹ ਯਾਨੀ ਕਿ ਥੋੜ੍ਹਾ ਜਿਹਾ ਉਹ ਸੀਗਾ ਤੇ ਸਹੀ ਜਿਹਾ ਨਹੀਂ ਲੱਗਦਾ ਸੀਗਾ, ਤੇ ਫਿਰ ਮੈਂ ਉਹ ਅੰਦਰ ਹੀ ਰੱਖਤਾ। ਤੇ ਫਿਰ ਮੈਂ ਕਿਹਾ ਟੇਬਲ ਵਾਸਤੇ ਅਸੀਂ ਅੱਜ ਲੈ ਕੇ ਆਏ ਜੀ ਨਵਾਂ। ਤੇ ਆਹ ਮੈਨੂੰ ਵਧੀਆ ਵੀ ਲੱਗਿਆ ਜੀ। ਤੇ ਦੇਖੋ ਕਿੰਨਾ ਵਧੀਆ ਹੈ ਜੀ, ਦੇਖੋ ਜੀ ਫਲਾਵਰ ਜਿਹੇ ਵੀ ਕਿੰਨੇ ਵਧੀਆ ਹੈ। ਤੇ ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ। ਤੇ ਇੱਕ ਗ੍ਰੀਨ ਸੀਗਾ ਪੇੜ ਜਿਹਾ ਵਾਲਾ, ਤੇ ਮੈਨੂੰ ਉਹ ਥੋੜ੍ਹਾ ਜਿਹਾ ਸਹੀ ਨਹੀਂ ਲੱਗਿਆ, ਤੇ ਮੈਂ ਕਿਹਾ ਆਹ ਜ਼ਿਆਦਾ ਵਧੀਆ ਲੱਗਿਆ ਤੇ ਅਸੀਂ ਆਹੀ ਲੈ ਕੇ ਆਏ ਜੀ। ਤੇ ਇਹ ਤਾਂ ਆਪਾਂ ਨੇ ਕੱਢ ਹੀ ਲਿਆ, ਇਹਨੂੰ ਤਾਂ ਆਪਾਂ ਉਰੇ ਰੱਖ ਲੂੰਗੇ ਜੀ। ਓਹੋ, ਗਿਰ ਗਿਆ। ਤੇ ਇੱਕ ਲਿਆਂਦਾ ਜੀ ਅਸੀਂ ਆਹ ਸਮਾਨ।
तुम्हारी ਖਾ ਹੋ ਜਾਓਗੇ।
ਤੁਹਾਨੂੰ ਦੱਸਿਓ ਜੀ ਅਸੀਂ। ਤੇ ਤੁਹਾਨੂੰ ਜਿਵੇਂ ਕਿ ਪਤਾ ਹੈ ਵੀ ਕੱਲ੍ਹ ਤੁਹਾਨੂੰ ਕੱਲ੍ਹ ਹੀ ਅਸੀਂ ਇੱਕ ਡਿਨਰ ਕਰਿਆ ਸੀਗਾ, ਸਾਡੇ ਗੈਸਟ ਆਏ ਸੀਗੇ ਘਰ। ਤੁਹਾਨੂੰ ਮੈਂ ਇੱਕ ਕੌਫੀ ਜਿਹੇ ਕਲਰ ਦਾ ਦਿਖਾਇਆ ਸੀਗਾ, ਜਿਵੇਂ ਕਿ ਬਿਸਕੁਟ ਪਕੌੜੀਆਂ ਪਾਉਣ ਵਾਸਤੇ, ਉਹਦੇ 'ਚ ਤਿੰਨ ਪੀਸ ਵਾਲਾ ਸੀਗਾ ਸੀ ਉਹ। ਤੇ ਮੈਂ ਕਿਹਾ ਉਹ ਤਾਂ ਆਪਾਂ ਉਹਨਾਂ 'ਚ ਡਰਾਈ ਫਰੂਟ ਵਗੈਰਾ ਪਾ ਕੇ ਤੇ ਉਹ ਡੇਲੀ ਯੂਜ਼ ਵਾਸਤੇ ਅਸੀਂ ਉਹ ਟੇਬਲ 'ਤੇ ਹੀ ਰੱਖ ਦੂੰਗੇ, ਜਿਸ ਤਰ੍ਹਾਂ ਡੇਲੀ ਜਿਸ ਤਰ੍ਹਾਂ ਉਰੀ ਰਹਿਣ ਦਿਆ ਕਰਨਾ ਪਿਆ ਵਾ ਜੀ, ਜਿਸ ਤਰ੍ਹਾਂ ਕੋਈ ਆ ਗਿਆ ਹੁੰਦਾ ਉਹਦੇ ਵਾਸਤੇ ਕੰਮ ਆ ਜਾਂਦਾ ਜੀ, ਉਹ ਆਪਣੇ ਡੇਲੀ ਯੂਜ਼ ਵਾਸਤੇ ਕਰ ਲੈਣਾ। ਤੇ ਇੱਕ ਆਹ ਲਿਆਂਦਾ ਜੀ ਮੈਂ, ਤੇ ਮੈਂ ਕਿਹਾ ਜਿਸ ਤਰ੍ਹਾਂ ਕੱਲ੍ਹ ਸਾਨੂੰ ਉਹ ਹੋਈ ਦਿੱਕਤ ਜੀ, ਜਿਵੇਂ ਬਿਸਕੁਟ ਪਕੌੜੀਆਂ ਪਾਉਣ ਵਾਸਤੇ ਸਾਨੂੰ ਦੂਸਰੀਆਂ ਅਲੱਗ ਤੋਂ ਟਰੇਆਂ ਲਗਾਉਣੀਆਂ ਪਈਆਂ ਸੀਗੀਆਂ ਜੀ। ਤੇ ਫਿਰ ਮੈਂ ਕਿਹਾ ਮੈਂ ਆਹ ਦੂਸਰੇ ਥੋੜ੍ਹੇ ਜਿਹੇ ਬੜੇ ਵਾਲਾ ਲੈ ਕੇ ਆਂਦਾ, ਤੇ ਮੈਂ ਕਿਹਾ ਇਹਦੇ 'ਚ ਆਪਾਂ ਕਰ ਲਿਆ ਕਰਾਂਗੇ ਜੀ ਬਿਸਕੁਟ ਪਕੌੜੀਆਂ। ਤੇ ਤੁਸੀਂ ਮੈਨੂੰ ਆਹ ਦੱਸਿਓ ਜੀ ਤੁਹਾਨੂੰ ਆਹ ਕਿਵੇਂ ਦਾ ਲੱਗਿਆ ਜੀ। ਮੈਨੂੰ ਹੋਰ ਸਾਰੇ ਸਮਾਨ ਤੋਂ, ਸਾਰੀ ਸ਼ਾਪਿੰਗ ਤੋਂ ਜ਼ਿਆਦਾ ਸਭ ਤੋਂ ਵਧੀਆ ਚੀਜ਼ ਆਹ ਲੱਗੀ ਜੀ। ਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਵਧੀਆ ਲੱਗਿਆ ਜੀ। ਤੇ ਇਹਦੇ ਨੇੜੇ ਨੇੜੇ ਕਰਕੇ ਦਿਖਾ ਲਓ, ਦੇਖੋ ਸਹੀ ਹੈ। ਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਵਧੀਆ ਹੈ। ਸਭ ਤੋਂ ਵਧੀਆ ਲੱਗਿਆ ਜੀ ਮੈਨੂੰ ਇਹਦਾ ਕਲਰ ਵੀ ਤੇ ਇਹਦੇ ਬਾਕਸ ਵੀ, ਨਾਲ ਇਹਦੇ ਟਰੇ ਹੈ ਜੀ, ਚਾਰ ਪੀਸਾਂ ਦਾ ਹੈ ਜੀ ਆਹ। ਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ, ਤੁਹਾਨੂੰ ਮੈਂ ਖੋਲ੍ਹ ਕੇ ਵੀ ਦਿਖਾ ਦਿੰਦੀ ਹਾਂ ਜੀ। ਆਹ ਦੇਖੋ, ਇਸ ਤਰ੍ਹਾਂ ਹੈ ਜੀ ਆਹ। ਤੇ ਐਵੇਂ ਕੱਢ ਲਓ ਤੇ ਇਹਦੇ 'ਚ ਆਪਾਂ ਕੁਛ ਵੀ ਪਕੌੜੀਆਂ, ਬਿਸਕੁਟ ਵਗੈਰਾ ਕੁਛ ਕਰ ਸਕਦੇ ਜੀ ਅਸੀਂ ਆਪਾਂ ਐਡ। ਤੇ ਇਸ ਤਰ੍ਹਾਂ ਹੈ ਜੀ ਆਹ। ਇਹ ਆਪਾਂ ਰੱਖ ਲੂੰਗੇ, ਜਿਵੇਂ ਕੋਈ ਆਇਆ ਗਿਆ ਗੈਸਟ ਹੁੰਦਾ ਤੇ ਆਪਾਂ ਇਹਨੂੰ ਅਸੀਂ ਜਦ ਕੱਢਿਆ ਕਰੂੰਗੇ ਜੀ। ਜਿਹੜਾ ਆਪਾਂ ਡੇਲੀ ਯੂਜ਼ ਵਾਸਤੇ ਰੱਖੂਗੇ ਉਹ 3 ਪੀਸ ਵਾਲਾ ਹੈ, ਉਹ ਆਪਾਂ ਨੇ ਉਰੀ ਰੱਖ ਦੇਣਾ ਟੇਬਲ ਤੇ। ਤੇ ਮੈਂ ਕਿਹਾ ਉਹਨੂੰ ਆਪਾਂ ਬਾਹਰ ਹੀ ਰਹਿਣ ਦੂੰਗੇ ਜੀ। ਤੇ ਟੇਬਲ ਤੇ ਸਾਡੀ ਸਿੰਮੂ ਨਹੀਂ ਰਹਿਣ ਦਿੰਦੀ ਜੀ, ਸਿੰਮੂ ਚੱਕ ਕੇ ਬਿਸਕੁਟ, ਪਕੌੜੀਆਂ, ਡਰਾਈ ਫਰੂਟ ਚੱਕ ਕੇ ਭੱਜੀ ਜੀ ਇੱਧਰ ਉੱਧਰ।
ਮੰਮਾ,
ਤੇ ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਵਧੀਆ ਲੱਗਿਆ ਜੀ। ਦੇਖੋ, ਹੈਵੀ ਚਾਰ ਪੀਸ ਆ ਦਾ ਇਹ, ਆਹ ਬਾਕਸ ਹੈ ਇਹਦੇ ਨਾਲ ਹੀ, ਤੇ ਨਾਲ ਹੀ ਦੇਖੋ ਕਿੰਨੀ ਵਧੀਆ ਟਰੇ ਹੈ ਜੀ। ਤੇ ਆਪਾਂ ਨੂੰ ਅਲੱਗ ਤੋਂ ਕੋਈ ਟਰੇ ਯੂਜ਼ ਕਰਨ ਦੀ ਲੋੜ ਨਹੀਂ ਹੈਗੀ। ਤੇ ਨਾਲ ਹੀ ਇਹਦੇ ਟਰੇ ਹੈ ਵੀ, ਟਰੇ ਵੀ ਨਾਲ ਹੀ ਵੀ ਹੈ ਜੀ ਮੈਚਿੰਗ। ਤੇ ਟਰੇ ਦੇ ਦੇਖੋ ਕੁੰਡੇ ਕਿੰਨੇ ਵਧੀਆ ਨਾ। ਸਭ ਤੋਂ ਜ਼ਿਆਦਾ ਵਧੀਆ ਮੈਨੂੰ ਆਹ ਚੀਜ਼ ਲੱਗੀ ਜੀ ਅੱਜ। ਚਲੋ ਜੀ, ਤੇ ਆਹ ਸੀਗੀ ਜੀ ਅੱਜ ਥੋੜ੍ਹੀ ਬਹੁਤ ਸ਼ਾਪਿੰਗ ਕਰਕੇ ਲੈ ਕੇ ਆਏ ਸੀਗੇ ਜੀ ਅਸੀਂ ਘਰ ਸਮਾਨ ਦੀ। ਤੇ ਮੈਨੂੰ ਬਹੁਤ ਦਿੱਕਤ ਹੁੰਦੀ ਸੀਗੀ, ਇੱਕ ਕੁੱਕਰ ਦੀ ਤੇ ਇੱਕ ਤਵੇ ਦੀ ਡੰਡੀ ਟੁੱਟੀ ਸੀਗੀ ਤੇ ਇੱਕ ਚਿਮਟਾ ਵਗੈਰਾ, ਚਾਰਨੀ ਵਗੈਰਾ, ਇਹ ਮੈਨੂੰ ਥੋੜ੍ਹਾ ਜਿਹਾ ਮੇਨ ਸਮਾਨ ਸੀਗਾ। ਤੇ ਮੈਂ ਆਹ ਲੈਣ ਗਈ ਸੀਗੀ ਤੇ ਫਿਰ ਮੈਨੂੰ ਉੱਥੇ ਜਾ ਕੇ ਮੈਨੂੰ ਆਹ ਚੀਜ਼ ਪਸੰਦ ਆ ਗਈ ਤੇ ਮੈਂ ਕਿਹਾ ਕਿਉਂ ਨਾ ਆਪਾਂ ਆਪ ਹੀ ਲੈ ਲਈਏ। ਤੇ ਕੱਲ੍ਹ ਸਾਨੂੰ ਦਿੱਕਤ ਹੋ ਗਈ ਸੀਗੀ, ਸਾਨੂੰ ਅਲੱਗ ਤੋਂ ਕਟੋਰੀਆਂ ਯੂਜ਼ ਕਰਨੀਆਂ ਪਈਆਂ ਸੀਗੀਆਂ ਜੀ ਪਕੌੜੇ ਔਰ ਬਿਸਕੁਟ ਵਾਸਤੇ। ਤੇ ਮੈਂ ਕਿਹਾ ਹੁਣ ਆਏ ਤਾਂ ਹੈ, ਮੈਨੂੰ ਫਿਰ ਇਹਦਾ ਰੇਂਜ ਜੀ ਸਹੀ ਲੱਗੀ ਤੇ ਮੈਂ ਕਿਹਾ ਮੈਨੂੰ ਦੇਖਣ 'ਚ ਵੀ ਬਹੁਤ ਵਧੀਆ ਲੱਗਿਆ ਤੇ ਮੈਂ ਕਿਹਾ ਇੱਕ ਪੀਸ ਲੈ ਹੀ ਲੈਂਦੇ ਆਪਾਂ। ਤੇ ਇਹਨੂੰ ਮੈਂ ਕਿਹਾ ਆਉਣ ਜਾਣ ਵਾਸਤੇ, ਜਿਸ ਤਰ੍ਹਾਂ ਆਏ ਗਏ ਵਾਸਤੇ ਰੱਖ ਲਿਆ ਕਰੂੰਗੇ ਜੀ, ਤੇ ਉਹ ਆਪਾਂ ਡੇਲੀ ਯੂਜ਼ ਵਾਸਤੇ ਕੱਢ ਲਿਆ ਕਰੂੰਗੇ। ਤੇ ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀ ਸਾਰੀ ਸ਼ਾਪਿੰਗ ਵਧੀਆ ਲੱਗੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਸਾਡੇ ਸਬਜ਼ੀ ਵਾਲਾ ਭਾਈ ਆ ਗਿਆ ਜੀ ਬਾਹਰ। ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਆਹ ਸੀਗੀ ਸਾਡੀ ਸ਼ਾਪਿੰਗ। ਤੇ ਤੁਸੀਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀ ਸ਼ਾਪਿੰਗ ਕਿਵੇਂ ਦੀ ਲੱਗੀ, ਵਧੀਆ ਲੱਗੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਫਿਰ ਮੈਂ ਜਿਹੜਾ ਸਮਾਨ ਸਾਰਾ ਖਿਲਾਰਿਆ ਪਿਆ ਏ, ਤਾਂ ਮੈਂ ਸਮੇਟ ਲਵਾਂ ਜੀ ਹੁਣ। ਲਓ ਜੀ, ਮਿਲੋ ਜੀ ਸਾਡੀ ਹਰਸਿਮਰਨ ਨੂੰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਹਰਸਿਮਰਨ ਕਹਿੰਦੀ ਵੀ ਸ਼ਾਪਿੰਗ ਕਰਨ ਗਏ ਤੇ?
ਸ਼ਾਪਿੰਗ ਕਰ। ਹਾਂ, ਆਪਾਂ ਸ਼ਾਪਿੰਗ ਹੁਣ ਹੋ ਗਿਆ ਸਾਰਾ ਡੱਬਾ, ਸਾਰਾ ਪੂਰਾ ਲੈ ਗਿਆ।
ਸਾਰਾ ਸਮਾਨ ਲਿਆਇਆ ਪੂਰਾ?
ਹਾਂ।
ਅੱਛਾ।
ਅਰੇ ਆਪਾਂ।
ਸ਼ਾਪਿੰਗ ਵਧੀਆ ਹੈ?
ਆਪਾਂ ਕਿਆ ਲਿਆਏ?
ਹਾਂ, ਇੱਧਰ ਕਰ ਲਓ, ਫੋਟੋ ਖਿੱਚਾਂ ਫਿਰ ਤੇਰੀ ਇੱਕ ਸੋਹਣੀ ਜਿਹੀ ਫੋਟੋ ਖਿੱਚੀਏ ਆਪਾਂ। ਅੱਗੇ ਨੂੰ ਆਓ ਮੇਰੇ ਕੋਲ। ਤੇ ਚਲੋ ਜੀ, ਸਾਡੀ ਸ਼ਿਮੂ ਕਹਿੰਦੀ ਮੈਨੂੰ ਸਾਰੀ ਸ਼ਾਪਿੰਗ ਵਧੀਆ ਲੱਗੀ। ਕਹਿੰਦੀ ਮੰਮਾ ਮੇਰਾ ਵੀ ਬਲੌਗ ਬਣਾ ਦਿਓ, ਮੈਂ ਬਲੌਗ ਵਿੱਚ ਕਹੂੰਗਾ ਵੀ ਮੰਮਾ ਸ਼ਾਪਿੰਗ ਕਰਕੇ ਲੈ ਕੇ ਆਏ ਬਹੁਤ ਸੋਹਣੀ ਸੋਹਣੀ, ਹੈ ਨਾ?
ਹਾਂ।
ਸੋਹਣੀ ਸੋਹਣੀ ਲੈ ਕੇ ਆਏ ਆ।
ਹਾਂ।
ਰੱਖ ਦੋ ਫਿਰ।
ਫਿਰ ਰੱਖ ਦੇ।
ਖੇਲ ਲਾ ਹੁਣ ਤੂੰ।
ਹਾਂਜੀ, ਇੱਕ ਢੱਕਣ ਖੁੱਲਦਾ ਹੈ।
ਹਾਂ, ਖੁੱਲਦਾ ਏ।
ਇੱਕ ਦੇਖਾ।
ਤੋੜ ਨਾ ਦੇਈਂ ਪੁੱਤ, ਲੈ ਮੈਂ ਖੋਲ ਕੇ ਦੇਵਾਂ। ਲੱਡੂ, ਤੋੜ ਨਾ ਦਿਓ ਪੁੱਤ। ਲੈ ਮੈਂ ਖੋਲਾਂ, ਐ ਨਹੀਂ ਖੁੱਲਦਾ ਹੈਗਾ, ਮੈਂ ਖੋਲ ਕੇ ਦਿੰਦੀ, ਲੈ। ਮੈਂ ਖੋਲਾਂ। ਨਹੀਂ, ਐ ਨਹੀਂ ਖੁੱਲੂਗਾ। ਐ ਉੱਪਰ ਨੂੰ ਚੱਕ ਕੇ ਖੁੱਲਦਾ ਏ ਪੁੱਤ।
ਇਹ ਕਰਨੇ ਉਹਦੀ, ਇਹ ਕਿੱਦਾਂ ਖੋਲਦੇ ਆਪਾਂ? ਇਹ ਕਿੱਦਾਂ ਖੋਲਦੇ? ਇੱਧਰ ਆ।
ਆ ਖੁੱਲਦਾ ਉੱਪਰ ਚੱਕ ਕੇ।
ਇੱਦਾਂ ਖੁੱਲੇਗੀ। ਮੈਨੂੰ ਇਹਦੇ ਪਤਾ ਕਰਨਾ ਪੈਂਦਾ ਹੈ। ਅਰੇ, ਫਿਰ ਤੇ ਖੁੱਲਦੀ।
ਬਸ ਬੰਦ ਕਰ ਦੋ। ਤੇ ਤੂੰ ਨਹੀਂ ਖੁੱਲਣਾ ਪੁੱਤ, ਬਹੁਤ ਥੋੜਾ ਟਾਈਟ ਹੈ ਇਹਦਾ ਢੱਕਣ।
ਅਰੇ।
ਹਾਂ, ਵੈਰੀ ਗੁੱਡ, ਰੱਖ ਦੋ, ਬੰਦ ਕਰ ਦੋ, ਬੰਦ ਕਰ ਦੋ।
ਹਾਂ।
ਚਲੋ।
ਮੰਮੀ।
ਲੋ, ਫੜਾ ਦੋ ਮੇਰੇ ਕੋ।
ਮੈਨੂੰ ਭੁੱਖ ਲੱਗ ਗਈ।
ਮੈਨੂੰ ਭੁੱਖ ਲੱਗਦਾ ਏ? ਚਲੋ, ਮੈਂ ਤੈਨੂੰ ਬਣਾ ਕੇ ਦਿੰਦਾ, ਪਰੌਂਠਾ ਬਣਾ ਕੇ ਦੇ ਦਈਏ।
ਚੀਜ਼ੀ ਲੈ ਆਂਦਾ।
ਚੀਜ਼ੀ ਤਾਂ ਨਹੀਂ ਖਾਈਦੀ, ਰੋਟੀ ਖਾਉਂਗੇ ਆਪਾਂ।
ਕੱਟੀ ਪਾ ਦੇਣਾ।
ਹਾਂ?
ਕੱਟੀ ਪਾ ਦੇਣਾ ਫਿਰ।
ਮੈਂ ਨਾ ਕੱਟੀ ਪਾ ਦੂੰਗਾ।
ਹਾਂ।
ਫਿਰ ਮੈਡਮ ਕਿਆ ਕਹਿੰਦੀ ਵੀ ਰੋਟੀ ਖਾਈਦੀ ਹੁੰਦੀ ਆ, ਵੀ ਗੰਦੇ ਬੱਚੇ ਹੁੰਦੇ ਜਿਹੜੇ ਰੋਟੀ ਨਹੀਂ ਖਾਂਦੇ ਹੁੰਦੇ।
ਪਰੌਂਠਾ ਪਾ ਕੇ ਦੇ ਦੇ ਮੈਨੂੰ।
ਰੋਟੀ ਖਾ ਲੈ ਸਬਜ਼ੀ ਨਾਲ।
ਤੇ ਇਹਦੇ ਨੂੰ ਕਿਆ ਪੱਕ ਬਾਈ ਹੁੰਦੇ ਆ? ਇਹ ਪਾਉਂਦੇ, ਇਹ ਪਾਉਂਦੇ, ਇਹ ਪਾਉਂਦੇ।
ਤੇ ਲੋ ਜੀ, ਆ ਤਾਂ ਲੱਗਿਆ ਜੀ ਆਪਣੀ ਕਾਰਸਤਾਨੀਆਂ ਕਰਨ, ਗੱਲਾਂ ਬਾਤਾਂ ਕਰਨ।
ਤੇ ਇਹ ਪਾਉਂਦੇ, ਇਹ ਪਾਉਂਦੇ, ਇਹ ਪਾਉਂਦੇ।
ਅੱਛਾ, ਆਹ ਪਾ ਹੁੰਦੇ ਆ ਇਹਦੇ 'ਚ?
ਹਾਂ।
ਠੀਕ ਹੈ।
ਇਹ ਸਾਰਾ ਨਾ ਕੌੜੀਆਂ ਨਹੀਂ ਪਾਣਾ, ਇਹ ਪਾਉਂਦੇ ਹੋ, ਇਹ ਪਾਉਂਦੇ ਆ।
ਠੀਕ ਹੈ, ਓਕੇ ਓਕੇ ਮੈਡਮ ਜੀ, ਆਹੀ ਪਾਉਂਗੇ ਜੀ ਅਸੀਂ।
ਕੱਚਾ ਕੁ ਪਾਣਾ, ਇੱਕ ਆ ਪਾਉਂਗੇ ਆਪਾਂ, ਇੱਕ ਪਾਉਂਗੇ।
ਓਕੇ ਜੀ।
ਇਹ ਕੱਚਾ ਪਾਓ। ਹਾਂ।
ਤੇ ਚਲੋ ਜੀ, ਹੁਣ ਅਸੀਂ ਆਹ ਸਮਾਨ ਸਮੇਟ ਦਈਏ ਜੀ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਮੈਂ ਇਹਨੂੰ ਦੇ ਦੇਵਾਂ ਜੀ ਰੋਟੀ ਬਣਾ ਕੇ, ਤੇ ਪਤਾ ਨਹੀਂ ਹੁਣ ਇਹ ਰੋਟੀ ਖਾਊਗੀ ਕਿ ਪਰਾਂਠਾ ਖਾਊਗੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਅਸੀਂ। ਤੇ ਲੋ ਜੀ, ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਕਰਿਆ ਸ਼ਾਪਿੰਗ ਜੀ, ਫਿਰ ਸ਼ਾਪਿੰਗ ਕਰ ਕੁਰ ਕੇ ਆ ਗਏ। ਇੱਕ ਤਾਂ ਠੰਡ ਬਹੁਤ ਆ ਜੀ, ਸ਼ਾਮ ਵੇਲੇ ਠੰਡ ਬਹੁਤ ਹੁੰਦੀ ਹੈ, ਸ਼ਾਮ ਸਵੇਰੇ। ਵੈਸੇ ਅੱਜ ਧੁੱਪਾਂ ਵੀ ਸੀ, ਮੌਸਮ ਠੀਕ ਤਾ ਜੀ, ਪਰ ਫਿਰ ਵੀ ਸ਼ਾਮ ਸਵੇਰੇ ਠੰਡ ਦਾ ਟਾਈਮ, ਠੰਡ ਤਾਂ ਹੁੰਦੀ ਹੋਈ, ਤੁਹਾਨੂੰ ਪਤਾ ਹੀ ਹੈ ਜੀ।
ਅੱਜ ਧੁੱਪ ਬਹੁਤ ਵਧੀਆ ਨਿਕਲੀ ਸੀਗੀ ਇੰਨੇ ਦਿਨ ਬਾਅਦ, ਹੈ ਨਾ?
ਬਹੁਤ ਵਧੀਆ, ਪਰ ਹਵਾ ਵੀ ਬਹੁਤ ਚੱਲੀ ਜੀ।
ਹਵਾ ਤਾਂ ਚੱਲਦੀ ਸੀ ਪਰ ਧੁੱਪ ਸੀਗੀ ਅੱਜ ਫਿਰ ਵੀ।
ਹਾਂ, ਧੁੱਪਾਂ ਹੀ ਬਹੁਤ ਵਧੀਆ ਸੀ ਅੱਜ, ਐ ਕੜਾਕੇ ਧੁੱਪ ਦੀ ਅੱਜ ਜੀ।
ਚੱਲ ਕੱਪੜੇ ਕੁਪੜੇ ਸੁੱਕ ਗਏ ਸਾਡੇ, ਧੋ ਹੋ ਗਏ, ਸੁੱਕ ਗਏ ਚਾਦਰਾਂ ਚੂਦਰਾਂ।
ਹਾਂਜੀ, ਹੁਣ ਸ਼ਾਮ ਨੂੰ ਠੰਡ ਬਹੁਤ ਹੀ, ਆਪਾਂ ਮੋਟਰਸਾਈਕਲ ਪਾਏ ਜੀ।
ਤੇ ਚਲੋ ਜੀ।
ਹਾਂਜੀ।
ਹੁਣ ਅਸੀਂ ਖਾ ਲਈਏ ਜੀ ਰਾਤ ਦਾ ਡਿਨਰ। ਤੇ ਅਸੀਂ ਲੱਗੇ ਸੀਗੇ ਜੀ ਰੋਟੀ ਖਾਣ, ਨਾਲ ਰੋਟੀ ਸਬਜ਼ੀ, ਆਲੂ ਮਟਰਾਂ ਦੀ ਸਬਜ਼ੀ ਤੇ ਅਚਾਰ। ਤੇ ਚਲੋ ਜੀ, ਹੁਣ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਅਸੀਂ ਤੁਹਾਨੂੰ ਐਵੇਂ ਹੀ ਵਧੀਆ ਵਧੀਆ ਬਲੌਗ ਦਵਾਂਗੇ ਜੀ। ਤੇ ਤੁਸੀਂ ਸਾਡੇ ਬਲੌਗਾਂ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਜੀ, ਤੇ ਤੁਸੀਂ ਐਦਾਂ ਹੀ ਸਪੋਰਟ ਕਰਿਓ ਜੀ ਸਾਡੇ ਬਲੌਗਾਂ ਨੂੰ। ਤੇ ਸਾਡੇ ਚੈਨਲ ਤੇ ਜਿਹੜੇ ਨਵੇਂ ਆਂਦੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਜੀ। ਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਏ ਬਾਏ ਕਰ ਦਿਓ।
ਬਾਏ ਬਾਏ ਜੀ।
ਬਾਏ ਕਰ ਦਿਓ ਸ਼ਿਮੂ, ਬਾਏ ਕਰ ਦਿਓ।